ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇੱਕ ਵਾਰੀ ਫਿਰ ਪਹੁੰਚੇ ਹਾਂ ਭੋਆ ਹਲਕਾ ਦਾ ਪਿੰਡ ਰਾਜੀ ਹੈਗਾ। ਦੱਸ ਦਈਏ ਕਿ ਪਿਛਲੇ ਦਿਨੀ ਸਾਡੇ ਵੱਲੋਂ ਇੱਥੇ ਇੱਕ ਸ਼ਮਸ਼ਾਨ ਘਾਟ ਜਿਹੜਾ ਤਸਵੀਰਾਂ ਦਿਖਾਵਾਂਗੇ, ਇੱਥੇ ਖਬਰ ਦਿਖਾਈ ਗਈ ਸੀਗੀ ਸ਼ਮਸ਼ਾਨ ਘਾਟ ਦੀ, ਬਹੁਤ ਹੀ ਬੁਰੇ ਹਾਲਾਤ ਸੀਗੇ। ਕਹਿੰਦੇ ਨੇ ਇੱਕ ਇੱਥੇ ਸੰਸਕਾਰ ਕਰਨ ਲਈ ਕੁਝ ਲੋਕ ਆਏ ਸੀ ਪਿੰਡ ਦੇ, ਇੱਕ ਡੈਥ ਹੋਈ ਸੀ, ਮੌਤ ਹੋਈ ਸੀ ਕਿਸੇ ਦੀ, ਤੇ ਕਿਸੇ ਵੱਲੋਂ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਸੀਗੀ। ਉਸ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਗਿਆ ਸੀਗਾ ਵੀ ਕਿਵੇਂ ਉਹਦਾ ਸੰਸਕਾਰ ਕਿੰਨਾ ਔਖਾ ਹੋ ਗਿਆ। ਕਹਿੰਦੇ ਇੱਕ ਪਵਿੱਤਰ ਮੰਦਿਰ ਹੁੰਦਾ, ਪਵਿੱਤਰ ਜਗ੍ਹਾ ਹੁੰਦੀ ਹੈ, ਪਰ ਉਸ ਟਾਈਮ ਤੇ ਖਬਰ ਦੇ ਵਿੱਚ ਸਾਡੇ ਵੱਲੋਂ ਇਹ ਵੀ ਦਿਖਾਇਆ ਗਿਆ ਸੀਗਾ ਕਿ ਹੋ ਸਕਦਾ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਹੈਗੇ ਨੇ ਜਾਂ ਸਰਪੰਚ ਹੈਗੇ ਆ, ਉਹਨਾਂ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ। ਤੇ ਅੱਜ ਉਸੇ ਚੀਜ਼ ਨੂੰ ਦੇਖਦੇ ਹੋਏ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਉਹ ਵੀ ਇੱਥੇ ਆਏ ਸੀਗੇ ਮੌਕਾ ਦੇਖਣ ਵਾਸਤੇ। ਤੁਹਾਨੂੰ ਗੱਲਬਾਤ ਦਿਖਾਵਾਂਗੇ ਤੇ ਨਾਲ ਨਾਲ ਜਿਹੜੇ ਦੋਨੇ ਸਕਰੀਨ ਹੈਗੀ ਆ, ਸਕਰੀਨ ਤੇ ਹੁਣ ਦੀਆਂ ਤਸਵੀਰਾਂ ਉਹ ਵੀ ਦਿਖਾਵਾਂਗੇ। ਦੇਖ ਸਕਦੇ ਹੋ ਹੁਣ ਦੀਆਂ ਤਸਵੀਰਾਂ ਹੈਗੀਆਂ, ਪਿੰਡ ਪੂਰਾ ਇੱਥੇ ਇਕੱਠਾ ਹੋਇਆ, ਸਰਪੰਚ ਜਿਹੜੇ ਮੌਕੇ ਤੇ ਮੌਜੂਦ ਹੈਗੇ ਨੇ ਉਹ ਵੀ ਹੋਏ ਨੇ। ਦੂਸਰੀ ਨਾਲ ਦੀ ਸਕਰੀਨ ਤੇ ਫਿਰ ਤਸਵੀਰਾਂ ਦਿਖਾਵਾਂਗੇ ਜਿਹੜੀਆਂ ਪਹਿਲੀਆਂ ਹੈਗੀਆਂ, ਵਾਇਰਲ ਵੀਡੀਓ ਵੀ ਦਿਖਾਵਾਂਗੇ ਤੇ ਉਸ ਟਾਈਮ ਦੇ ਸ਼ਮਸ਼ਾਨ ਘਾਟ ਦੇ ਹਾਲਾਤ ਵੀ ਦਿਖਾਵਾਂਗੇ। ਲੇਕਿਨ ਅੱਜ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਕੰਮ ਹੈਗਾ, ਤੁਸੀਂ ਦੇਖ ਸਕਦੇ ਹੋ ਇੱਟਾਂ, ਇੱਥੇ ਇੱਟਾਂ ਪਈਆਂ, ਬਜਰੀ ਪਈ ਹੈ, ਰੇਤਾ ਪਿਆ ਹੈ। ਕਹਿੰਦੇ ਨੇ ਕਿ ਕੰਮ ਆਪਾਂ ਲਾਉਣ ਨੂੰ, ਸਰਪੰਚ ਜਿਹੜੇ ਹੈਗੇ ਪਿੰਡ ਦੇ ਜਾਂ ਮੈਂਬਰ ਹੈਗੇ, ਉਹਨਾਂ ਦਾ ਇੱਕੋ ਹੀ ਕਹਿਣਾ ਕਿ ਆਪਾਂ ਕੰਮ ਕਰਨ ਨੂੰ ਤਿਆਰ ਹਾਂ, ਸਮਾਨ ਸਟਾਇਆ ਪਿਆ, ਕੰਮ ਕਾਫੀ ਹੋਇਆ ਵੀ ਪਿਆ। ਲੇਕਿਨ ਮੌਜੂਦਾ ਸਰਕਾਰ ਦੇ ਕੁਝ ਪਿੰਡ ਦੇ ਬੰਦੇ ਹੈਗੇ ਨੇ ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਕਿਤੇ ਨਾ ਕਿਤੇ ਮਾੜੀ ਮੋਟੀ ਆਪਣੀ ਪੈਚ ਰੱਖਦੇ ਨੇ, ਉਹਨਾਂ ਵੱਲੋਂ ਇਹ ਕੰਮ ਰੋਕਿਆ ਗਿਆ, ਉਹਨਾਂ ਨੂੰ ਕਰਨ ਨਹੀਂ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਪੂਰਾ ਪਿੰਡ ਮੌਜੂਦ ਹੈ ਤੇ ਇਹਨਾਂ ਦਾ ਜਦੋਂ ਗੱਲਬਾਤ ਕੀਤੀ ਹੈ ਸਰਪੰਚ ਨਾਲ, ਉਹਨਾਂ ਦਾ ਵੀ ਇਹੋ ਹੀ ਕਹਿਣਾ ਵੀ ਪੈਸੇ ਪਏ ਨੇ, ਆਪਾਂ ਕੰਮ ਕਰਨ ਨੂੰ ਤਿਆਰ ਹਾਂ, ਕਿ ਉਹਨਾਂ ਨੂੰ ਗੱਲਾਂ ਸੁਣਨੇ ਪੈਂਦੀਆਂ ਜਦੋਂ ਬਾਹਰੋਂ ਲੋਕ ਆਉਂਦੇ ਨੇ ਸੰਸਕਾਰ ਤੇ, ਉਹ ਵੀ ਗੱਲਾਂ ਕਰਦੇ ਨੇ। ਤੇ ਹੋਰ ਵੀ ਜਿਹਨਾਂ ਕਹਿ ਸਕਦੇ ਕਿ ਇੱਕ ਪਵਿੱਤਰ ਜਗ੍ਹਾ, ਉਹ ਵੀ ਚਾਹੁੰਦੇ ਨੇ ਵੀ ਇੱਕ ਵਧੀਆ ਬਣੇ, ਲੋਕਾਂ ਦੇ ਪਿੰਡਾਂ ਵਾਂਗੂ ਬਣੇ, ਪਰ ਕਿਤੇ ਨਾ ਕਿਤੇ ਇਹਨਾਂ ਦਾ ਆਰੋਪ ਹੈਗਾ ਕਿ ਕੁਝ ਲੋਕ ਜਿਹੜੇ ਸ਼ਰਾਰਤੀ ਹੈਗੇ ਆ, ਉਹ ਇਸ ਕੰਮ ਨੂੰ ਰੋਕ ਰਹੇ ਨੇ। ਗੱਲਬਾਤ ਸੁਣਾਉਂਦੇ ਹਾਂ ਇਹਨਾਂ ਨਾਲ ਕੀਤੀ ਹੋਈ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਉਹਨਾਂ ਨਾਲ ਵੀ ਗੱਲਬਾਤ ਸੁਣਾਉਂਦੇ ਹਾਂ ਕੀਤੀ ਹੋਈ, ਕੀ ਕਹਿਣਾ ਹੁਣ ਉਹਨਾਂ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਮੈਮ, ਕੀ ਨਾਂ ਜੀ ਆਪਣਾ?
ਸ਼ੁਭਲਤਾ।
ਤੇ ਰਾਜੀ ਪਿੰਡ ਦੇ ਸਰਪੰਚ ਹੋ ਤੁਸੀਂ?
ਹਾਂਜੀ, ਪਿੰਡ ਰਾਜੀ ਦੇ।
ਮੈਡਮ, ਦੇਖਿਆ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਸ਼ਮਸ਼ਾਨ ਘਾਟ ਹੈ, ਇਹਦੇ ਬੁਰੇ ਹਾਲਾਤ ਨੇ। ਕਹਿੰਦੇ ਇੱਕ ਪਵਿੱਤਰ ਜਗ੍ਹਾ, ਮਰਨ ਤੋਂ ਬਾਅਦ ਇੱਥੇ ਹੀ ਜਿਹੜਾ ਆਉਣਾ ਆਖਰੀ ਜਿਹੜਾ ਸਾਡਾ ਰਸਤਾ ਜਾਂ ਮੰਦਿਰ ਕਹਿੰਦੇ ਆ ਇਹਨੂੰ, ਪਵਿੱਤਰ ਹੈਗਾ। ਇੱਥੇ ਪਿਛਲੇ ਦਿਨੀ ਵਾਇਰਲ ਹੋਈ ਇੱਕ ਵੀਡੀਓ, ਮੁਰਦਾ ਲੈ ਕੇ ਆਏ ਸੀਗੇ, ਬੜਾ ਔਖਾ ਸੀਗਾ ਉਹਦਾ ਸੰਸਕਾਰ ਕਰਨਾ। ਲੋਕਾਂ ਵੱਲੋਂ ਗੱਲਾਂ ਵੀ ਕੀਤੀਆਂ ਜਾਂਦੀਆਂ ਬਾਹਰੋਂ ਆ ਕੇ। ਕੀ ਕਾਰਨ ਹੈਗਾ ਜਿਹੜਾ ਕੰਮ ਨਹੀਂ ਹੋ ਰਿਹਾ?
ਅਸੀਂ ਕੰਮ ਲਗਾਏ ਦਾ, ਰੇਤਾ ਵੀ ਇੱਥੇ ਹੈਗਾ, ਬਜਰੀ ਵੀ ਹੈਗਾ, ਸੀਮਟ ਵੀ ਸੈੱਟ ਹੋ ਗਿਆ। ਕੰਮ ਲਗਾਉਣ ਦੇ ਵਿੱਚ ਹੀ ਉਹਨਾਂ ਨੇ ਸਾਨੂੰ ਰੋਕਿਆ ਗਿਆ।
ਕਿਹਨਾਂ ਵੱਲੋਂ ਰੋਕਿਆ ਗਿਆ?
ਇਹ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਨੇ, ਇਹਨਾਂ ਨੇ ਪਹਿਲਾਂ ਜਾ ਕੇ ਕਿਹਾ ਵੀ ਅਸੀਂ ਇਹਨਾਂ ਨੂੰ ਜੁਆਇਨ ਕਰਾਇਆ। ਜੁਆਇਨ ਤੇ ਅਸੀਂ ਇਹਨਾਂ ਨਾਲ ਹੋ ਨਹੀਂ ਸੀ ਸਕਦੇ, ਅਸੀਂ ਤੇ ਕਾਂਗਰਸ ਦੇ ਸੀ।
ਤੇ ਇਹਨਾਂ ਨੇ ਉਸੇ ਕਾਰਨ ਸਾਡਾ ਕੰਮ ਜਿਹੜਾ ਵਿਚਕਾਰ ਰੋਕ ਦਿੱਤਾ। ਪੈਸੇ ਵੀ ਹੈਗੇ ਨੇ, ਅਸੀਂ ਕਰਕੇ ਵੀ ਰਾਜੀ ਹਾਂ ਵੀ ਅਸੀਂ ਖੁਸ਼ ਹੋਵਾਂਗੇ, ਇਸ ਘਰ ਨੂੰ ਅਸੀਂ ਪਵਿੱਤਰ ਬਣਾਵਾਂਗੇ ਤਾਂ। ਤੇ ਜਦ ਅਸੀਂ ਇਹਨੂੰ ਪਵਿੱਤਰ ਨਹੀਂ ਬਣਾ ਸਕੇ ਤੇ ਸਾਡਾ ਫਾਇਦਾ ਵੀ ਕੀ ਹੈ ਸਰਪੰਚ ਹੋਣ ਦਾ?
ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੀ ਆਏ, ਉਹਨਾਂ ਨੇ ਵੀ ਮੌਕਾ ਦੇਖਿਆ।
ਹਾਂਜੀ।
ਉਹ ਵੀ ਕਹਿੰਦੇ ਨੇ ਕਿ ਪੈਸੇ ਪਏ ਨੇ ਤੇ।
ਹਾਂਜੀ, ਪੈਸੇ ਹੈਗੇ ਆ। ਅੱਜ ਸਾਨੂੰ ਮੌਕਾ ਦੇਣ ਵੀ ਤੁਸੀਂ ਕੰਮ ਲਗਾਓ, ਅਸੀਂ ਕੰਮ ਲਗਾਉਣ ਨੂੰ ਤਿਆਰ ਹਾਂ। ਸਾਨੂੰ ਸਰਕਾਰ ਨੇ ਕੰਮ ਨਹੀਂ ਕਰਨ ਦਿੱਤੇ। ਉਹਨਾਂ ਦੇ ਪ੍ਰਧਾਨ ਧਮਕੀ ਦਿੰਦੇ ਆ, ਅਸੀਂ ਦੇਖਣੇ ਆ ਕਿਹੜਾ ਕਰਦਾ ਆ ਇੱਥੇ, ਅਸੀਂ ਉਹਨੂੰ ਠੋਕਣਾ ਆ। ਸਾਨੂੰ ਮੰਤਰੀ ਦੇ ਆਰਡਰ ਨਾਲ ਵੀ ਜੋ ਮਰਜ਼ੀ ਤੁਸੀਂ ਕਰੋ, ਅਸੀਂ ਉਹਨਾਂ ਨੂੰ ਛੱਡਾਂਗੇ ਨਹੀਂ।
ਪਰ ਸਰਕਾਰਾਂ ਤੇ ਕਹਿੰਦੀਆਂ ਕਿ ਆਪਾਂ ਜਿਹੜੇ ਵਿਕਾਸ ਪਿੰਡਾਂ ਦੇ ਕਾਫੀ ਕਰਵਾ ਰਹੇ ਹਾਂ, ਤੇ ਫਿਰ ਇਸ ਤਰ੍ਹਾਂ ਦਾ ਕਿਉਂ?
ਤੁਸੀਂ ਦੇਖ ਲਓ ਹਾਲਾਤ, ਇੱਧਰ ਛੱਪੜ ਕਢਾਏ ਦਾ, ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਵੀ ਹੈ ਨਹੀਂ ਹੈ, ਪਿੰਡ ਦਾ ਛੱਪੜ ਵੀ ਹੈ ਨਹੀਂ ਹੈ। ਅਸੀਂ ਕਿੰਨੀ ਵਾਰ ਉਦੋਂ ਦਾ ਕਿਹਾ ਵੀ ਹੈਗਾ, ਜਾ ਕੇ ਮੰਤਰੀ ਕੋਲ ਵੀ ਗਏ ਹਾਂ, ਸਾਡੇ ਪਿੰਡ ਦਾ ਨਿਕਾਸ ਨਹੀਂ ਹੈ। ਪਹਿਲਾਂ ਮੈਨੂੰ ਛੱਪੜ ਦੀ ਜ਼ਰੂਰਤ ਹੈ, ਨਿਕਾਸ ਹੋਵੇਗਾ ਤਾਂ ਫਿਰ ਅਸੀਂ ਸ਼ਮਸ਼ਾਨ ਘਾਟ ਕੰਮ ਵੀ ਲਗਾਵਾਂਗੇ। ਉਹਨਾਂ ਨੇ ਬੋਲਿਆ ਤੁਸੀਂ ਸ਼ਮਸ਼ਾਨ ਘਾਟ ਦਾ ਲਗਾਓ, ਅਸੀਂ ਪੈਸੇ ਪਾਉਂਦੇ ਹਾਂ। ਪੈਸੇ ਵੀ ਹੈਗੇ ਨੇ, ਪਰ ਅਸੀਂ ਕੰਮ ਨਹੀਂ ਕਰ ਸਕਦੇ। ਇਹ ਮੰਤਰੀ ਉਹਨਾਂ ਦੇ ਜਿਹੜੇ ਪ੍ਰਧਾਨ ਚੁਣੇ ਦੇ ਨੇ, ਇਹ ਤੇ ਜੀਣ ਨਹੀਂ ਦਿੰਦੇ ਵੀ ਤੁਸੀਂ ਕੰਮ ਲਗਾਇਆ ਤੇ ਕਿੱਦਾਂ ਲਗਾਇਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਇਹੋ ਹੀ ਕਰਾਂਗੇ, ਅਸੀਂ ਸ਼ਮਸ਼ਾਨ ਘਾਟ ਨੂੰ ਚੰਗਾ ਬਣਾਈਏ, ਸੋਹਣਾ ਬਣਾਈਏ, ਜਿਹੜਾ ਕੋਈ ਆਵੇ ਉਹ ਕਹੇ ਵੀ ਹਾਂ ਠੀਕ ਸਰਪੰਚ ਕੰਮ ਕਰਨਾ ਚਾਹੁੰਦੇ ਸੀ ਤੇ ਕੰਮ ਹੋਏ ਨੇ।
ਹਾਂਜੀ ਸਰ, ਪਿੰਡ ਰਾਜੀ ਦੇ ਵਿੱਚ ਤੁਸੀਂ ਆਏ ਹੋ। ਪਿਛਲੇ ਦਿਨੀ ਆਪਾਂ ਖਬਰ ਵੀ ਇੱਕ ਚਲਾਈ ਸੀਗੀ, ਸ਼ਮਸ਼ਾਨ ਘਾਟ ਦੀ ਬੁਰੀ ਹਾਲਾਤ ਨੇ। ਤੁਸੀਂ ਵੀ ਆ ਕੇ ਅੱਜ ਮੁਆਇਨਾ ਕੀਤਾ, ਕੀ ਦੇਖਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕਿਤੇ ਵਰਕਰ ਮੀਟਿੰਗ ਜਿਹੜੀ ਰੱਖੀ ਗਈ ਸੀ ਸਰਪੰਚ ਸਾਹਿਬਾਂ ਦੇ ਘਰ, ਤੇ ਉੱਥੇ ਮੀਟਿੰਗ ਦੇ ਵਿੱਚ ਇਹ ਪਤਾ ਲੱਗਾ ਵੀ ਜਿਹੜਾ ਸ਼ਮਸ਼ਾਨ ਘਾਟ ਹੈ, ਉਹਦੀ ਬਹੁਤ ਬੁਰਾ ਹਾਲਾਤ ਚੱਲਦੇ ਪਏ ਆ। ਤੇ ਮੈਂ ਹੁਣ ਮੌਕੇ ਦੇ ਉੱਤੇ ਸ਼ਮਸ਼ਾਨ ਘਾਟ ਆਇਆ ਤੇ ਮੈਂ ਦੇਖਦਾ ਪਿਆ, ਸਰਪੰਚ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ। ਸਰਪੰਚ ਨੇ ਕੰਮ ਕੀਤਾ। ਹੁਣ ਚੋਣ ਜਾਬਤਾ ਲੱਗ ਜੇ, ਅਗਰ ਜੋ ਸੰਵਿਧਾਨ ਕਹਿੰਦਾ ਹੈ, 50% ਕੰਮ ਹੋ ਗਿਆ ਦਾ ਹੋਏ, ਚੋਣ ਜਾਬਤਾ ਲੱਗੇ ਜੋ ਮਰਜ਼ੀ, ਉਹ ਕੰਮ ਬੰਦ ਨਹੀਂ ਹੁੰਦਾ। ਜਦ 50% ਤੋਂ ਉੱਪਰ ਕੰਮ ਹੋ ਗਿਆ ਦਾ, ਹੁਣ ਤਾਂ ਸਿਰਫ ਫਿਨਿਸ਼ ਹੀ ਕਰਨਾ ਸੀ ਨਾ। ਤੇ ਸਰਕਾਰਾਂ ਜਿਹੜੀਆਂ ਇੱਕ ਪਾਸੇ ਬਹੁਤ ਦਾਅਵੇ ਕਰਦੀਆਂ, ਅਸੀਂ ਇਹ ਕਰਾਤਾ, ਉਹ ਕਰਾਤਾ, ਸਾਡੇ ਟਾਈਮ ਦੇ ਪੈਸੇ ਮਿਲੇ ਦੇ, ਉਹ ਪੈਸੇ ਨਹੀਂ ਅੱਜ ਤੱਕ ਲੱਗਣ ਦੇਣ ਡੇ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਜਿਹੜੇ ਲੋਕੀ ਰਾਜਨੀਤੀ ਕਰਦੇ ਆ, ਉਹਨਾਂ ਵੀ ਇਸੇ ਜਗ੍ਹਾ ਤੇ ਆਉਣਾ, ਜਿਹੜੇ ਲੋਕੀ ਇੱਕ ਸੇਵਾ ਕਰਦੇ ਆ, ਉਹਨਾਂ ਵੀ ਇੱਥੇ ਆਉਣਾ। ਤੇ ਮੇਰੀ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਇੱਥੋਂ ਦਾ ਨੁਮਾਇੰਦਾ, ਚਾਹੇ ਉਹ ਐਮਐਲਏ ਆ, ਚਾਹੇ ਉਹ ਮੰਤਰੀ ਆ, ਜਦੋਂ ਬੰਦਾ ਐਮਐਲਏ ਬਣਦਾ ਹੈ, ਉਸ ਵੇਲੇ ਉਹ ਪਾਰਟੀ ਦਾ ਹੁੰਦਾ ਹੈ। ਜਿਹੜੇ ਬਣ ਜਾਂਦਾ ਤੇ ਉਸ ਵੇਲੇ ਪਾਰਟੀ ਨਹੀਂ ਹੁੰਦੀ, ਉਸ ਵੇਲੇ ਸਾਰਿਆਂ ਦਾ ਨੁਮਾਇੰਦਾ ਹੁੰਦਾ ਹੈ। ਨਾ ਤੇ ਕਿਸੇ ਦੇ ਮੱਥੇ ਤੇ ਲਿਖਿਆ ਹੁੰਦਾ ਵੀ ਇਹਨੇ ਵੋਟ ਪਾਈ ਹੈ, ਇਹਨੇ ਨਹੀਂ ਪਾਈ। ਨਹੀਂ ਪਤਾ ਲੱਗਦਾ ਤੇ ਫਿਰ ਸਾਰਿਆਂ ਵੋਟ ਪਾਈ, ਸਾਰਿਆਂ ਵੋਟ ਪਾਈ ਤੇ ਸਭਨਾਂ ਦਾ ਕੰਮ ਕਰਨਾ ਚਾਹੀਦਾ। ਫਿਰ ਇਹ ਨਹੀਂ ਕਹਿਣਾ ਵੀ ਜਾਓ ਜੀ, ਜਾ ਕੇ ਤੁਸੀਂ ਸੁੱਖੇ ਰੰਧਾਵੇ ਨੂੰ ਵੋਟਾਂ ਪਾਈਆਂ ਤੇ ਉਹਦੇ ਕੋਲ ਆਓ। ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਸਾਬਤ ਕਰਕੇ ਦੱਸੋ ਵੀ ਸੁੱਖੇ ਰੰਧਾਵੇ ਨੂੰ ਕਿਹਨੇ ਵੋਟ ਪਾਈ ਤੇ ਤੁਹਾਨੂੰ ਕਿਹਨੇ ਵੋਟ ਪਾਈ। ਹੁਣ ਤੁਹਾਡੇ ਕਰਮ ਜਿਹੋ ਜਿਹੇ ਹੈ ਤੇ ਤੁਸੀਂ ਇੱਥੋਂ ਵੀ ਨਹੀਂ ਸੁਧਰੇ ਜੇ ਤੁਹਾਨੂੰ ਇੱਥੋਂ ਵੀ ਸਿੱਖ ਨਹੀਂ ਲਈ, ਫਿਰ ਆਉਣ ਵਾਲੇ ਟਾਈਮ ਤੇ ਤੁਸੀਂ ਪਿੰਡਾਂ 'ਚ ਵੀ ਨਹੀਂ ਜਾ ਸਕਦੇ। ਸੋ ਮੇਰੇ ਕਹਿਣ ਦਾ ਭਾਵ ਹੈ, ਤੁਹਾਡੇ ਚੈਨਲ 'ਤੇ ਮੈਂ ਗੱਲ ਕਹਿਣਾ ਚਾਹੁੰਦਾ, ਬਾਕੀ ਕੰਮ ਰੋਕਦੇ ਹੋ ਤੇ ਰੋਕੋ, ਸੰਵਿਧਾਨ ਕਹਿੰਦਾ ਵੀ ਜੇ 50% ਕੰਮ ਹੋਇਆ ਤੇ ਨਹੀਂ ਰੋਕ ਸਕਦੇ, ਪਰ ਸ਼ਮਸ਼ਾਨ ਘਾਟ ਦਾ ਕੰਮ ਤਾਂ ਨਾ ਰੋਕੋ।
ਕਹਿੰਦੇ ਨੇ ਪਿੰਡ ਦੀ ਜਿਹੜੀ ਸਰਪੰਚਣੀ ਸੀਗੀ, ਉਹਨਾਂ ਕੋਲ ਪੈਸੇ ਵੀ ਪਏ ਨੇ। ਕਹਿੰਦੇ ਨੇ ਕਿ ਕੁਝ ਜਿਹੜੇ ਮੌਜੂਦਾ ਸਰਕਾਰ ਦੇ ਕੁਝ ਪਿੰਡਾਂ ਦੇ ਵਿੱਚ ਨੁਮਾਇੰਦੇ ਹੁੰਦੇ ਨੇ, ਉਹਨਾਂ ਵੱਲੋਂ ਕੰਮ ਰੋਕੇ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਇੱਥੇ?
ਮੈਂ ਕਿਹਾ ਇਹ ਸਰਕਾਰ ਜਿਹੜੀ ਬਣੀ ਹੈ ਨਾ, ਸਰਕਾਰਾਂ ਹਮੇਸ਼ਾ ਪੜ੍ਹੇ ਲਿਖੇ ਲੋਕੀ ਤੇ ਤਜਰਬੇਕਾਰ ਲੋਕੀ ਸਰਕਾਰਾਂ ਚਲਾਉਂਦੇ ਨੇ। ਇਹ ਸਰਕਾਰ ਅੱਜ 3 ਸਾਲ ਲੱਗੇ ਹੋਣ ਬਣੀ ਨੂੰ, ਨਾ ਇਹ ਪੜ੍ਹੇ ਲਿਖੇ ਆ, ਨਾ ਇਹ ਤਜਰਬੇਕਾਰ ਹੈ। ਇਹਨਾਂ ਦੇ ਸਵੇਰੇ ਬਿਆਨ ਕੋਈ ਹੋਰ ਹੁੰਦੇ ਆ ਤੇ ਸ਼ਾਮ ਨੂੰ ਬਿਆਨ ਕੋਈ ਹੋਰ ਹੁੰਦੇ ਆ ਤੇ ਦੂਜੇ ਦਿਨ ਕੋਈ ਬਿਆਨ ਹੋਰ ਹੁੰਦੇ ਆ। ਮੇਰੇ ਕਹਿਣ ਦਾ ਭਾਵ ਇਹ ਹੈ, ਵੱਡੇ ਵੱਡੇ ਪੋਸਟਰ ਲਾਏ ਦੇ ਆ, ਪੰਜਾਬ ਭ੍ਰਿਸ਼ਟਾਚਾਰ ਮੁਕਤ। ਤੇ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਵੀ ਕਿਆ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ? ਫਿਰ ਇਹ ਕਹਿੰਦੇ ਆ ਵੀ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ 'ਚ ਹੈ, ਕੋਈ ਧੱਕੇਸ਼ਾਹੀ ਨਹੀਂ ਹੋਈ ਕਦੀ, ਕੋਈ ਕਿਸੇ ਦੇ ਪਰਚਾ ਨਹੀਂ ਹੋਇਆ ਕਦਾ, ਕੋਈ ਗੈਂਗਸਟਰ ਨਹੀਂ ਹੈਗਾ, ਕੋਈ ਇੱਥੇ ਬੰਦਾ ਨਹੀਂ ਮਰ ਰਿਹਾ। ਜੇ ਨਹੀਂ ਮਰ ਰਿਹਾ ਤੇ 15 ਅਗਸਤ ਨੂੰ ਸਾਡੇ ਮੁੱਖ ਮੰਤਰੀ ਨੇ 16 ਲੱਖ ਰੁਪਇਆ ਖਰਚ ਕੇ ਤੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਭਾਸ਼ਣ ਦਿੱਤਾ ਹੈ। ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਹੈ। ਤੇ ਜੇ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ, ਤੇ ਜਿਹੜੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਜਿਹਨਾਂ ਲੋਕਾਂ ਨੇ ਤੁਹਾਨੂੰ ਮੰਤਰੀ ਬਣਾਇਆ, ਉਹਨਾਂ ਲੋਕਾਂ ਨੂੰ ਫਿਰ ਇਹਦਾ ਮਤਲਬ ਖਤਰਾ ਪੂਰਾ ਹੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਵੀ ਜਿਹੜੇ ਕੰਮ ਕਰਨੇ ਆ, ਠੀਕ ਤਰੀਕੇ ਨਾਲ ਕੰਮ ਕਰੋ, ਲੋਕਾਂ 'ਚ ਜਾਓ, ਲੋਕਾਂ ਦੇ ਕੰਮ ਰੁਕੇ ਜਿਹੜੇ ਉਹ ਕਰੋ, ਲੋਕੀ ਤੁਹਾਨੂੰ ਆਪੇ ਪਿਆਰ ਕਰਨਗੇ। ਅਗਰ ਤੁਸੀਂ ਜੱਦੋ-ਜਹਿਦ ਕਰੋ, ਜਿੱਦਾਂ ਇਹਨਾਂ ਦੇ ਪ੍ਰਧਾਨ ਹੈ, ਕਿਸੇ ਨੂੰ ਡਰਾਉਂਦੇ ਆ, ਤੁਹਾਡੇ ਤੇ ਪਰਚਾ ਦੇ ਦੇਣਾ, ਤੁਹਾਡੇ ਤੇ ਇਹ ਕਰ ਦੇਣਾ, ਉਹ ਕਰ ਦੇਣਾ। ਜੋਗਿੰਦਰਪਾਲ ਇੱਕ ਮਾਤਰ ਇਹੋ ਜਿਹਾ ਵਿਧਾਇਕ ਹੈ ਜਿਹੜਾ ਆਪਣੇ ਵਰਕਰ ਦੇ ਨਾਲ ਆ ਕੇ ਖੜੋ ਜਾਂਦਾ ਹੈ। ਤੇ ਜਿਹੜੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਬਹੁਤੇ ਭੂਏ ਨਾ ਚੜ੍ਹੋ, ਜਿਹੜੇ ਤੁਹਾਡੀ ਸਾਡੀ ਵਾਰੀ ਆਣੀ ਹੈ ਨਾ, ਤੇ ਤੁਹਾਡੇ ਮਗਰ ਕਿਸੇ ਨੇ।